ਹੱਥਾਂ ਪੈਰਾਂ ਉੱਪਰ ਪੱਟੀਆਂ ਬੰਨ੍ਹ ਤੁਰ ਰਹੇ ਇਹ ਨੌਜਵਾਨ ਕਿਸੇ ਹਾਦਸੇ ਦਾ ਸ਼ਿਕਾਰ ਨਹੀਂ ਹੋਏ, ਸਗੋਂ ਆਪਣੀ ਕਰਨੀ ਦਾ ਅੰਜਾਮ ਭੁਗਤ ਰਹੇ ਹਨ। ਦਰਅਸਲ ਇਹਨਾਂ ਦੋਵਾਂ ਨੌਜਵਾਨਾਂ ਵੱਲੋਂ ਬੀਤੇ ਦਿਨੀ ਇੱਕ ਬਜ਼ੁਰਗ ਮਹਿਲਾ ਦੀਆਂ ਵਾਲੀਆਂ ਖੋਹੀਆਂ ਗਈਆਂ ਸਨ ਅਤੇ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਉੱਪਰ ਵੀ ਕਾਫੀ ਵਾਇਰਲ ਹੋ ਗਈ ਸੀ, ਪਰ police ਨੇ ਇਹਨਾਂ ਮੁਲਜ਼ਮਾਂ ਨੂੰ 24 ਘੰਟਿਆਂ ਅੰਦਰ ਹੀ ਗ੍ਰਿਫਤਾਰ ਕਰ ਲਿਆ। ਡੀਐਸਪੀ ਬਰਨਾਲਾ ਰਜਿੰਦਰਪਾਲ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਕਿਲਾ ਮੁਹੱਲਾ ਰੋਡ ਵਿਖੇ ਇੱਕ ਬਜ਼ੁਰਗ ਔਰਤ ਗਲੀ ਵਿੱਚ ਜਾ ਰਹੇ ਸਨ, ਤਦ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ ਨੌਜਵਾਨ ਇਸ ਬਜ਼ੁਰਗ ਔਰਤ ਦੀਆਂ ਵਾਲੀਆਂ ਖੋਹ ਕੇ ਭੱਜ ਗਏ, ਜਿਨ੍ਹਾਂ ਦੀ ਭਾਲ ਵਿੱਚ police ਵੱਲੋਂ ਤੁਰੰਤ ਹੀ ਘਟਨਾ ਸਥਾਨ ਦੇ ਨੇੜਲੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਇਹਨਾਂ ਮੁਲਜ਼ਮਾਂ ਦੀ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ 24 ਘੰਟਿਆਂ ਅੰਦਰ ਹੀ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਦੋਵੇਂ ਮੁਲਜ਼ਮਾਂ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ। ਇਹਨਾਂ ਮੁਲਜ਼ਮਾਂ ਕੋਲੋਂ ਚੋਰੀ ਦੀਆਂ ਵਾਲੀਆਂ ਅਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ ਅਤੇ ਇਹਨਾਂ ਦਾ police ਰਿਮਾਂਡ ਲੈਣ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਵੇਗੀ। ਡੀਐਸਪੀ ਰਜਿੰਦਰਪਾਲ ਸਿੰਘ ਨੇ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਕੋਈ ਵੀ ਨੌਜਵਾਨ ਕਾਨੂੰਨ ਤੋੜਦਾ ਹੈ ਅਤੇ ਅਪਰਾਧਿਕ ਵਾਰਦਾਤ ਵਿੱਚ ਸ਼ਾਮਿਲ ਹੁੰਦਾ ਹੈ, ਤਾਂ ਅਜਿਹੇ ਮੁਲਜ਼ਮਾਂ ਉੱਪਰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਕੱਲ੍ਹ ਮਤਲਬ ਕਰੀਬਨ 10:30 ਵਜੇ ਦਾ ਟਾਈਮ ਸੀਗਾ ਸਵੇਰ ਦਾ। ਸੋਮਾ ਪਤਨੀ ਗਿਰਧਾਰੀ ਲਾਲ ਕਿਲਾ ਰੋਡ ਦੇ ਉੱਤੇ ਜਾ ਰਹੀ ਸੀ ਗਲੀ ਦੇ ਵਿੱਚ। ਉੱਥੋਂ ਦੋ ਮੁੰਡੇ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀ, ਮੋਟਰਸਾਈਕਲ 'ਤੇ ਸੀਗੇ, ਉਹ ਇਹਨਾਂ ਦੇ ਉੱਤਰ ਕੇ ਇਹਨਾਂ ਦੀ ਜਿਹੜੀ ਬਾਲੀ ਆ ਉਹ ਝਪਟ ਕੇ ਲੈ ਗਏ ਸੀਗੇ। ਇਹਦੇ ਸੰਬੰਧੀ ਜਿਹੜੇ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਤੇ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਟੀਮਾਂ ਗਠਿਤ ਕੀਤੀਆਂ ਗਈਆਂ, ਜਿਹਦੇ ਸੀਆਈਏ ਇੰਚਾਰਜ ਤੇ ਸਿਟੀ ਐਸਐਚਓ ਲਖਵਿੰਦਰ ਸਿੰਘ ਤੇ ਨਾਲ ਗਿਆਨ ਸਿੰਘ। ਟੀਮਾਂ ਗਠਿਤ ਕਰਕੇ ਨਾਲ ਦੀ ਨਾਲ ਹੀ ਮੌਕੇ 'ਤੇ ਜਾ ਕੇ ਇਹਨਾਂ ਨੇ ਟੈਕਨੀਕਲ ਤੌਰ 'ਤੇ ਜਿੰਨੇ ਕੈਮਰੇ ਵਗੈਰਾ ਚੈੱਕ ਕੀਤੇ ਗਏ, ਚੈੱਕ ਕਰਕੇ ਇਹਨਾਂ ਨੇ ਮਤਲਬ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਗਈ, ਜਿਸ ਕਰਕੇ ਜਿਹੜੇ ਦੋਸ਼ੀ ਨੇਗੇ ਅਸੀਂ ਜਲਦੀ ਹੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ।
ਕੀ ਕੀ ਨਾਮ ਹੈ ਸਰ?
ਇਹਨਾਂ ਦੇ ਨਾਂ ਹੈਗੇ ਨੇ ਜੀ, ਇੱਕ ਦਾ ਨਾਂ ਸੁਖਵੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ, ਦੂਜਾ ਹੈਗਾ ਪਰਮਜੀਤ ਸਿੰਘ ਉਰਫ ਗੱਗੂ ਪੁੱਤਰ ਸਦਾਗਰ ਸਿੰਘ ਵਾਸੀ ਰੰਗੀਆ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਜੀ?
ਹਾਂਜੀ, ਜਿਹੜਾ ਸੁਖਵੀਰ ਸਿੰਘ ਆ ਇਹਦੇ ਤੇ ਪਹਿਲਾਂ ਮੁਕੱਦਮਾ ਦਰਜ ਹੈਗਾ, 302 ਦਾ ਮੁਕੱਦਮਾ ਦਰਜ ਹੈਗਾ। ਇਸੇ ਤਰ੍ਹਾਂ ਹੀ ਪਰਮਜੀਤ ਆ, ਉਹਨਾਂ ਤੇ ਵੀ ਇਸ ਤਰ੍ਹਾਂ ਮੁਕੱਦਮਾ ਦਰਜ ਹੈ। ਹਾਂਜੀ ਹਾਂ, ਬਾਲੀ ਵਗੈਰਾ ਜਿਹੜੀ ਹੈਗੀ ਆ ਬਰਾਮਦ ਹੋ ਚੁੱਕੀਆਂ ਨੇ, ਜਿਹੜੀਆਂ ਮੋਟਰਸਾਈਕਲ ਵੀ ਬਰਾਮਦ ਹੋ ਚੁੱਕਿਆ। ਉਹ ਅੱਜ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। ਕੱਲ੍ਹ ਨੂੰ ਇਹਨਾਂ ਦਾ ਅਸੀਂ police ਰਿਮਾਂਡ ਲੈ ਕੇ ਤੇ ਬਾਅਦ ਚ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜੋ ਵੀ ਸਾਨੂੰ ਪੁੱਛ ਕੇ ਪਤਾ ਲੱਗਿਆ ਉਹ ਤੁਹਾਨੂੰ ਦੱਸ। ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਜੇ ਪਹਿਲਾਂ ਤਾਂ ਇਹੋ ਜਿਹੇ ਮਾੜੀਆਂ ਘਟਨਾਵਾਂ ਨਹੀਂ ਕਰਨੀਆਂ ਚਾਹੀਦੀਆਂ ਨੇਗੀਆਂ। ਜੇ ਕਰੋਗੇ ਤਾਂ ਫਿਰ ਤੁਹਾਨੂੰ ਜਿਹੜਾ police ਦੇ ਜਿਹੜੇ ਹੈਗੇ ਲੰਮੇ ਹੱਥ ਤੁਹਾਨੂੰ ਦੇਖਣੇ ਪੈਣੇ।
ਨਹੀਂ, ਹਜੇ ਤੱਕ ਸਾਨੂੰ ਇਸ ਤਰ੍ਹਾਂ ਦਾ ਕੋਈ ਮਤਲਬ ਗੱਲ ਸਾਹਮਣੇ ਨਹੀਂ ਆਈ। ਬਾਕੀ ਜਦੋਂ ਰਿਮਾਂਡ ਲੈਣ ਤੋਂ ਬਾਅਦ ਡੂੰਘਾਈ ਨਾਲ ਪੁੱਛਗਿੱਛ ਕਰਾਂ। ਇਹ ਤਾਂ ਸਾਡੇ ਜੀ ਐਸਐਸਪੀ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਕਿਹਾ ਵੀ ਕੋਈ ਜ਼ੀਰੋ ਟੋਲਰੈਂਸ ਰੱਖਣੀ ਹੈਗੀ ਆ, ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕ੍ਰਾਈਮ ਹੁੰਦਾ ਹੈਗਾ, ਛੋਟੇ ਤੋਂ ਛੋਟਾ, ਕੋਈ ਵੱਡੇ ਤੋਂ ਵੱਡਾ, ਤੇ ਉਹਨਾਂ ਨੇ ਕਿਹਾ ਵੀ ਡੂੰਘਾਈ ਨਾਲ ਇਹਨਾਂ ਦਾ ਪੜਤਾਲ ਕਰਨੀ ਆ। ਜਦੋਂ ਇਹ ਵਾਰਦਾਤ ਹੋਈ ਆ, ਉਹਨਾਂ ਦੇ ਹੁਕਮ ਦਿੱਤਾ, ਨਾਲ ਦੀ ਨਾਲ ਹੀ ਜਿਹੜੇ ਹੈਗੇ ਆ ਐਸਪੀਡੀ ਸਾਹਿਬ ਨੂੰ ਕਿਹਾ ਤੇ ਨਾਲ ਦੀ ਨਾਲ ਟੀਮਾਂ ਗਠਿਤ ਕੀਤੀਆਂ ਗਈਆਂ ਸੀਏ ਇੰਚਾਰਜ ਸਿਟੀ ਵੱਲੋਂ, ਜਿਹੜੇ ਨਾਲ ਦੀ ਨਾਲ ਜਿਹੜੇ ਹੈਗੇ ਆ ਟੈਕਨੀਕਲ ਮਦਦ ਲੈਤੀ ਗਈ ਆ, ਸਾਈਬਰ ਸੈੱਲ ਦੇ ਮੁਲਾਜ਼ਮ ਲਾਏ ਗਏ ਆ, ਤਾਂ ਜਿਸ ਕਰਕੇ ਜਿਹੜੇ ਹੈਗੇ ਜਲਦੀ ਇਹ ਦੋਸ਼ੀ ਗ੍ਰਿਫਤਾਰ ਕੀਤੇ ਗਏ।